ਮਾਮਲਾ LUDHIANA ਦੇ ਢੰਡਾਰੀ ਇਲਾਕੇ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇਲਾਕੇ ਦੇ ਵਿੱਚ ਇੱਕ ਸਕੂਲ ਦੇ ਬਾਹਰੋਂ ਦੀ ਇੱਕ ਜਵਾਕ ਨੂੰ, ਇੱਕ ਬੱਚੇ ਨੂੰ ਜਿਹੜਾ KID+NAP ਕਰ ਲਿੱਤਾ ਗਿਆ। ਤਾਂ ਦੇਖਿਆ ਜਾ ਸਕਦਾ ਸੀ ਕਿ ਸਕੂਲ ਦੇ ਬਾਹਰ ਇਹ ਬੱਚਾ ਜਿਹੜਾ ਮੌਜੂਦ ਸੀ। ਸਵਿਫਟ ਗੱਡੀ ਦੇ ਵਿੱਚ ਸਵਾਰ ਹੋ ਕੇ ਚਾਰ ਨੌਜਵਾਨ ਆਏ ਤੇ ਧੱਕਾ ਮਾਰ ਕੇ ਇਸ 10ਵੀਂ ਜਮਾਤ ਦੇ ਬੱਚੇ ਨੂੰ ਜਿਹੜਾ ਗੱਡੀ ਦੇ ਵਿੱਚ ਪਾ ਲਿੱਤਾ ਗਿਆ ਤੇ ਜਿਸ ਦੇ ਮਗਰੋਂ ਗੱਡੀ ਦੇ ਵਿੱਚ ਉਸ ਦੇ ਨਾਲ ਕਾਫੀ ਜ਼ਿਆਦਾ ਕੁੱਟਮਾਰ ਵੀ ਕੀਤੀ ਗਈ। ਤੇ ਇਸ ਪੂਰੇ ਮਾਮਲੇ ਦੀ ਸੀਸੀਟੀਵੀ ਵੀ ਜਿਹੜੀ ਹੈ ਸਾਹਮਣੇ ਆ ਰਹੀ ਹੈ। ਸੀਸੀਟੀਵੀ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੌਜਵਾਨਾਂ ਦੇ ਵੱਲੋਂ ਇਸ ਬੱਚੇ ਨੂੰ ਗੱਡੀ ਦੇ ਵਿੱਚ ਪਾਇਆ ਗਿਆ ਤੇ KID+NAP ਕਰ ਲਿੱਤਾ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਬੱਚਾ ਜਿਹੜਾ ਹੈ ਸਕੂਲ ਦੇ ਵਿੱਚ 10ਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ, ਉਸ ਨੂੰ KID+NAP ਕੀਤਾ ਗਿਆ ਤੇ ਉਸ ਦੇ ਨਾਲ ਕਾਫੀ ਜ਼ਿਆਦਾ ਕੁੱਟਮਾਰ ਵੀ ਕੀਤੀ ਗਈ ਤੇ ਜਿਸ ਦੇ ਮਗਰੋਂ ਮਾਪਿਆਂ ਦੇ ਇਸ ਦੇ ਨਾਲ ਹੀ ਅਧਿਆਪਕਾਂ ਦੇ ਕਹਿਣ ਤੋਂ ਬਾਅਦ ਇੱਕ ਵਿਅਕਤੀ ਦੇ ਵੱਲੋਂ ਜਾ ਕੇ ਜਿਹੜਾ ਹੈ ਫਿਲਮੀ ਸਟਾਈਲ ਦੇ ਵਿੱਚ ਇਸ ਬੱਚੇ ਨੂੰ ਬਚਾਇਆ ਗਿਆ। ਤਾਂ ਦੇਖਿਆ ਜਾ ਸਕਦਾ ਸੀ ਕਿ ਜਿਹੜੇ ਚਾਰ ਆਰੋਪੀ ਸੀ, ਇਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਸੀ 10ਵੀਂ ਜਮਾਤ ਦੇ ਇਸ ਬੱਚੇ ਦੇ ਉੱਪਰ ਕਿ ਫੇਕ ਆਈਡੀ ਬਣਾ ਕੇ ਕੁੜੀਆਂ ਨੂੰ ਪਰੇਸ਼ਾਨ ਕੀਤਾ ਜਾਂਦਾ, ਤੰਗ ਕੀਤਾ ਜਾਂਦਾ ਤੇ ਜਿਸ ਦੇ ਮਗਰੋਂ ਬੱਚੇ ਦੇ ਵੱਲੋਂ ਲਗਾਤਾਰ ਹੀ ਇਸ ਗੱਲ ਦੇ ਉੱਪਰ ਇਨਕਾਰ ਕੀਤਾ ਗਿਆ ਕਿ ਉਸਨੇ ਅਜਿਹਾ ਕੁਝ ਵੀ ਨਹੀਂ ਕੀਤਾ, ਪਰ ਫਿਰ ਵੀ ਇਹਨਾਂ ਨੌਜਵਾਨਾਂ ਦੇ ਵੱਲੋਂ ਬੱਚੇ ਦੇ ਨਾਲ ਕਾਫੀ ਜ਼ਿਆਦਾ ਕੁੱਟਮਾਰ ਕੀਤੀ ਗਈ ਤੇ ਜਿਸ ਦੇ ਮਗਰੋਂ ਜਿਸ ਵੇਲੇ ਵਿਅਕਤੀ ਆਇਆ ਤਾਂ ਉਸ ਵੇਲੇ ਚਾਰੋਂ ਜਿਹੜੇ ਨੇ ਮੌਕੇ ਤੋਂ ਫਰਾਰ ਹੋ ਗਏ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਬਿਨਾਂ ਨੰਬਰ ਦੀ ਗੱਡੀ ਦੇ ਨਾਲ ਜਿਹੜਾ ਆਉਂਦੇ ਨੇ ਤੇ ਬੱਚੇ ਨੂੰ KID+NAP ਕਰ ਲਿੱਤਾ ਗਿਆ ਤੇ ਮਾਮਲਾ ਜਿਹੜਾ ਫਿਲਹਾਲ ਦੇ ਲਈ ਪੁਲਿਸ ਕੋਲ ਹੈ ਤੇ ਹੋਰ ਦੇਖਣਾ ਹੋਏਗਾ ਕਿ ਇਸ ਤੇ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕੁਝ ਕਹਿਣਾ ਸੀ। ਇੱਕ ਵਾਰ ਤੁਸੀਂ ਵੀ ਸੁਣੋ। ਮਾਮਲਾ LUDHIANA ਦੇ ਢੰਡਾਰੀ ਇਲਾਕੇ ਤੋਂ ਸਾਹਮਣੇ ਆ ਰਿਹਾ ਹੈ।
ਕੀ ਨਾਮ ਹੈ ਤੇਰਾ?
ਵਿੱਕੀ।
ਕਿੱਥੋਂ ਆਏ ਤੁਸੀਂ ਅੱਜ?
ਢੰਡਾਰੀ ਕਲਾਂ।
ਅੱਛਾ, ਕੀ ਕਾਰਨ, ਮੈਟਰ ਕੀ ਹੋਇਆ, ਅੱਜ ਸਿਵਲ ਆਉਣਾ ਪਿਆ ਤੁਹਾਨੂੰ?
ਮੈਂ ਸਕੂਲੇ ਪੜ੍ਹਦਾ ਸੀ, ਛੁੱਟੀ ਹੋਇਆ 4:30 ਵਜੇ। ਮੈਂ ਸਕੂਲੋਂ ਜਦੋਂ ਬਾਹਰ ਆਇਆ, ਬਾਹਰ ਇੱਕ ਸਵਿਫਟ ਖੜ੍ਹੀ ਸੀ ਗੱਡੀ, ਚਾਰ ਮੁੰਡੇ ਸੀਗੇ ਨਾਲ ਅਤੇ ਮੈਂ ਆਪਣੇ ਘਰ ਵੱਲ ਜਾ ਰਿਹਾ ਸੀ। ਉਹ ਆ ਕੇ ਮੇਰਾ ਹੱਥ ਫੜ ਲਏ ਅਤੇ ਕਹਿੰਦੇ ਗੱਡੀ 'ਚ ਬੈਠ। ਮੈਂ ਮਤਲਬ ਮੇਰੇ ਨਾਲ ਧੱਕਾ ਕਰਨ ਲੱਗੇ ਕਿ ਫਿਰ ਗੱਡੀ 'ਚ ਬਿਠਾ ਕੇ ਮੈਨੂੰ ਖੁੱਲ੍ਹੀ ਥਾਂ 'ਤੇ ਲੈ ਕੇ ਗਏ। ਉੱਥੇ ਗੱਡੀ 'ਚ ਬਿਠਾ ਕੇ ਉਹਨਾਂ ਨੇ ਮੈਨੂੰ ਉਹ ਸਲੈਗਰ ਨਾਲ ਮਾਰਿਆ।
ਅਤੇ ਕੁੱਟਿਆ ਵੀ।
ਕੀ ਕਾਰਨ ਕੀ ਸੀਗਾ ਕੁੱਟਣ ਦਾ?
ਕਾਰਨ ਪਤਾ ਨਹੀਂ, ਉਹਨਾਂ ਨੂੰ ਮੈਂ ਪੁੱਛਦਾ ਰਹਿ ਗਿਆ, ਵੀਰੇ ਕਾਰਨ ਦੱਸ ਦਿਓ, ਕਾਰਨ ਦੱਸ ਦਿਓ। ਕਹਿੰਦੇ ਨਹੀਂ ਤੂੰ ਮਤਲਬ ਫੋਟੋ, ਮਤਲਬ ਇੱਦਾਂ ਹੀ ਫੋਟੋ ਕਹਿ ਕੇ ਕਹਿੰਦੇ ਕਿ ਤੂੰ ਇਹ ਤੇਰੀ ਫੇਕ ਆਈਡੀ ਆ, ਤੂੰ ਮੈਸੇਜ ਕਰਦਾ ਕੁੜੀਆਂ ਨੂੰ ਇਹ ਉਹ। ਮੈਂ ਕਿਹਾ ਵੀਰੇ ਪ੍ਰੂਫ ਦਿਖਾ ਦਿਓ, ਜੇ ਪ੍ਰੂਫ ਹੈਗਾ ਫਿਰ ਮੈਨੂੰ ਤੁਸੀਂ ਕੁੱਟ ਲਓ, ਕੋਈ ਦਿੱਕਤ ਨਹੀਂ। ਮੇਰੇ ਪੈਰੈਂਟਸ ਨੂੰ ਫੋਨ ਲਾ ਲਓ। ਉਹਨਾਂ ਨੇ ਮੇਰੀ ਇੱਕ ਨਾ ਸੁਣੀ ਅਤੇ ਮੈਨੂੰ ਕੁੱਟਿਆ ਉੱਥੇ।
ਕਿੰਨੇ ਮੁੰਡੇ ਕਿੰਨੇ ਸੀ ਉਹ?
ਚਾਰ ਮੁੰਡੇ ਸੀ।
ਅੱਛਾ, ਕਿੱਥੇ ਵਾਕਫ ਆ ਤੁਹਾਡੇ?
ਹਰਸ਼, ਮਨਜੀਤ ਅਤੇ ਦੋ ਮੁੰਡੇ ਦਾ ਨਾਮ ਨਹੀਂ ਪਤਾ।
ਅੱਛਾ ਜੀ, ਕਿੰਨੇ ਕੁ ਵਜੇ ਦਾ ਟਾਈਮ ਸੀ ਇਹ?
4:30 ਵਜੇ ਛੁੱਟੀ ਹੋਈ ਸੀ ਸਕੂਲੋਂ।
ਅੱਛਾ ਜੀ।
ਕਿਹੜਾ ਸਕੂਲ ਹੈ?
HGD public school, Makkar colony, Makkar colony, Makkar colony, Dhandari Kalan.
ਇਹ ਕਿੱਥੇ ਹੈਗਾ? Makkar Dhandari Kalan.
ਹਾਂਜੀ।
ਅਤੇ ਛੱਡਿਆ ਕਿੱਦਾਂ ਫਿਰ ਉਹਨਾਂ ਨੇ, ਕਿੱਦਾਂ ਪਤਾ
ਕਿਹੜੀ ਕਲਾਸ 'ਚ ਪੜ੍ਹਦੇ,
ਫਿਰ
ਲੱਗਿਆ ਘਰ?
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ 10ਵੀਂ ਕਲਾਸ 'ਚ ਵੀਰੇ।
10ਵੀਂ ਕਲਾਸ 'ਚ?
ਹਾਂਜੀ।
ਕਿੱਦਾਂ ਛੱਡਿਆ ਉਹਨਾਂ ਨੇ, ਕਿੱਦਾਂ ਪਤਾ ਲੱਗਿਆ ਤੁਹਾਨੂੰ?
ਮੈਂ ਫਿਰ ਉਹ ਮਤਲਬ ਨਾ ਉਹ ਮੈਨੂੰ ਕਿਤੇ ਹੋਰ ਲੈ ਕੇ ਜਾ ਰਹੇ ਸੀ, ਠੀਕ ਆ। ਫਿਰ ਰਸਤੇ 'ਚ ਵੀਰੇ ਨੇ ਗੱਡੀ ਰੋਕ ਲਈ ਸਾਹਮਣੇ, ਗੱਡੀ ਸਾਹਮਣੇ ਖੜ੍ਹਾ ਕੇ ਫਿਰ ਉਹਨਾਂ ਦੀ ਗੱਡੀ ਰੋਕ ਕੇ ਮੈਨੂੰ ਥੱਲੇ ਉਤਾਰਿਆ ਅਤੇ ਉਹਨਾਂ ਨੂੰ ਜਦੋਂ ਪੁੱਛਿਆ ਤਾਂ ਉਹ ਭੱਜ ਗਏ।
ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੋਈ ਇਤਲਾਹ ਕੀਤੀ ਇਹਦੇ ਬਾਰੇ?
ਹਾਂਜੀ, ਦਰਖਾਸਤ ਲਿਖਾਈ ਆ।
ਅੱਛਾ ਜੀ, ਕੀ ਕਹਿੰਦੇ ਉਹ?
ਉਹ ਕਹਿੰਦੇ ਕਰਾਂਗੇ ਕਾਰਵਾਈ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਇਸ ਟਾਈਮ ਤੁਸੀਂ?
ਮੈਨੂੰ ਇਨਸਾਫ ਚਾਹੀਦਾ ਵੀਰੇ, ਮੈਂ ਨਜਾਇਜ਼ ਕੁੱਟ ਖਾਇਆ। ਮੇਰੇ ਤਾਂ ਪੈਰੈਂਟਸ ਵੀ ਨਹੀਂ ਇੱਥੇ ਹੈਗੇ, ਮੇਰੇ ਪੈਰੈਂਟਸ ਸਾਰੇ ਪਿੰਡ ਆ।
ਅੱਛਾ,
ਆਹ ਵੀਰਾ ਖੜ੍ਹਾ ਮੇਰੇ ਨਾਲ ਬਸ।
ਠੀਕ ਹੈ ਜੀ। ਕੀ ਨਾਮ ਹੈ ਭਾਜੀ ਤੁਹਾਡਾ?
ਵੀਰੇ ਜਗਰੂਪ ਰੂਪਾ ਨਾਮ ਮੇਰਾ।
ਅੱਛਾ ਜੀ, ਕੀ ਗੱਲ ਕੀ ਹੋਈ ਅੱਜ?
ਹਾਂਜੀ ਹਾਂਜੀ। ਗੱਲ ਕੁਛ ਨਹੀਂ, ਮੈਂ ਘਰੇ ਬੈਠਾ ਸੀਗਾ ਅਤੇ ਮੈਨੂੰ ਇਹਦੇ ਫਾਦਰ ਦਾ ਫੋਨ ਆਇਆ, ਉਹ ਆਪਣੇ ਮਿੱਤਰ ਨੇ ਜੀ, ਠੀਕ ਆ।
ਅੱਛਾ ਜੀ।
ਅਤੇ ਉਹ ਮੈਨੂੰ ਕਹਿੰਦਾ ਵੀ ਆਪਣੇ ਬੇਟੇ ਨੂੰ ਕੋਈ ਗੱਡੀ ਦੇ ਵਿੱਚ ਚੱਕ ਕੇ ਸਕੂਲੋਂ ਲੈ ਗਿਆ ਅਤੇ ਉਹਦੇ ਮੈਨੂੰ ਸਰ ਦਾ ਫੋਨ ਆਇਆ। ਮੈਂ ਜਦੀ ਉਹਨਾਂ ਦੇ ਜਿਹੜਾ ਮੁੰਡੇ ਦਾ ਨਾਂ ਲੈਂਦੇ ਸੀਗੇ, ਇਹਦੇ ਡੈਡੀ ਨੇ ਨਾਮ ਦੱਸਿਆ, ਮੈਂ ਉਹਨਾਂ ਦੇ ਘਰੇ ਚਲੇ ਗਿਆ। ਉਹਦੀ ਮੰਮੀ ਕਹਿੰਦੀ ਉਰੇ ਹੀ ਆ, ਕਿਤੇ ਗਿਆ ਨਹੀਂ ਗਾ। ਅਤੇ ਮੈਨੂੰ ਜਿਹੜੀ ਸ਼ੱਕ ਸੀ, ਕਹਿੰਦੇ ਗੱਡੀ 'ਚ ਗਈ, ਗੱਡੀ 'ਚ ਲੈ ਕੇ ਗਏ ਨੇ ਚੱਕ ਕੇ। ਮੈਂ ਕਿਹਾ ਗਏ ਤਾਂ ਪਰਲੀ ਸਾਈਡ ਨੂੰ ਗਰਾਊਂਡ ਦੇ ਵਿੱਚ ਦੀ ਹੋਣੇ, ਸਕੂਲ ਦੇ ਉੱਪਰ ਦੀ। ਮੈਂ ਕੀ ਕੀਤਾ ਭਾਜੀ, ਮੈਂ ਬਾਈਕ ਲੈ ਕੇ ਇੱਕ ਮੁੰਡੇ ਨੂੰ ਉੱਧਰ ਦੀ ਸਾਈਡ ਦੀ ਭੇਜਿਆ, ਇੱਕ ਮੈਂ ਆਪ ਇੱਧਰ ਦੀ ਗਿਆ ਸਕੂਲ ਦੇ ਉੱਤੇ ਦੀ, ਅਤੇ ਸਾਹਮਣੇ ਉਹ ਗੱਡੀ ਆ ਰਹੀ ਸੀ, ਠੀਕ ਆ।
ਅੱਛਾ ਜੀ।
ਮੈਂ ਦੇਖ ਲਿਆ ਗੱਡੀ ਉਹੀ ਆ ਸਵਿਫਟ, ਉਹ ਜਿਹੜੇ ਪਿੰਡ ਦੇ ਮੁੰਡੇ ਲੈ ਕੇ ਫਿਰਦੇ ਰਹਿੰਦੇ ਨੇ। ਅਤੇ ਮੈਂ ਗੱਡੀ ਦੇ ਬਿਲਕੁਲ ਮੋਟਰਸਾਈਕਲ ਵਿਚਾਲੇ ਸੜਕ 'ਤੇ ਲਾ ਕੇ ਇਹਨੂੰ ਥੱਲੇ ਉਤਾਰਿਆ। ਇਹ ਘਬਰਾਇਆ ਹੋਇਆ ਅਤੇ ਇਹਨੂੰ ਕੁੱਟਿਆ ਮਾਰਿਆ ਬਹੁਤ ਜ਼ਿਆਦਾ ਹੋਇਆ ਸੀ।
ਤੁਹਾਨੂੰ ਲੱਗਦਾ ਕੋਈ ਪੁਰਾਣੀ ਰੰਜਿਸ਼ ਹੈ ਕਿ ਮੈਟਰ ਕੀ ਹੋ ਸਕਦਾ ਇਹ?
ਦੇਖੋ ਪੁਰਾਣੀ ਰੰਜਿਸ਼ ਤਾਂ ਹੁਣ ਇਹ ਦੱਸ ਸਕਦਾ ਵਾ, ਹੈ ਨਾ, ਆਪਾਂ ਕਿੱਦਾਂ, ਆਪਾਂ ਕਿਵੇਂ ਕਹਿ ਦਈਏ ਭਾਜੀ ਇਹ ਗੱਲ ਹੈ ਨਾ।
ਠੀਕ ਹੈ ਜੀ।
ਜਿਹੜੇ ਉਹ ਮੁੰਡੇ ਸੀਗੇ, ਉਹ ਕਿੱਥੇ ਦੇ ਰਹਿਣ ਵਾਲੇ
ਦੋ ਢੰਡਾਰੀ ਦੇ ਨੇ, ਮੈਂ ਵੀ ਦੇਖ ਰਿਹਾ ਵੀਰੇ ਉਹਨਾਂ ਨੂੰ।
ਤੇ ਉਹ ਕੀ ਕੰਮ ਕਰਦੇ?
ਕੰਮ ਉਹ ਮੈਨੂੰ ਲੱਗਦਾ ਪੜ੍ਹਦੇ ਹੀ ਨੇ ਜੀ, ਪੜ੍ਹਦੇ ਹੀ ਨੇ ਭਾਜੀ।
ਇਸੇ ਸਕੂਲ 'ਚ ਪੜ੍ਹਦੇ ਆ?
ਨਹੀਂ, ਸਕੂਲ ਇਸ ਸਕੂਲ ਦੇ ਵਿੱਚ ਨਹੀਂ ਕਿਤੇ, ਮੈਨੂੰ ਇੰਨਾ ਨਹੀਂ ਪਤਾ ਹੈਗਾ ਵੀਰੇ।
ਤੁਸੀਂ ਉਹਨਾਂ ਨੂੰ ਫੜ ਕੇ ਪੁਲਿਸ ਨਹੀਂ ਬੁਲਾਈ ਮੌਕੇ ਤੇ?
ਮੈਂ ਪੁਲਿਸ ਬੁਲਾਈ ਭਾਜੀ, ਉਹ ਜਾਨੂੰ ਗੱਡੀ ਛੱਡ ਕੇ ਹੀ ਭੱਜ ਗਏ ਉੱਥੋਂ, ਗੱਡੀ ਛੱਡ ਕੇ ਭੱਜ ਗਏ।
ਗੱਡੀ ਛੱਡ ਕੇ ਭੱਜ ਗਏ।
ਸਕੂਲ ਦੇ ਪ੍ਰਸ਼ਾਸਨ ਨਾਲ ਕੋਈ ਗੱਲ ਹੋਈ ਤੁਹਾਡੀ ਸਕੂਲ
ਤੇ ਗੱਡੀ ਪੁਲਿਸ ਕੋਲ ਆ?
ਸਕੂਲ ਦੇ ਪ੍ਰਸ਼ਾਸਨ ਨਾਲ ਮੇਰੀ ਗੱਲ ਹੋਈ ਹੈ ਵੀਰੇ।
ਵਾਲਿਆਂ ਨਾਲ? ਅੱਛਾ ਜੀ,
ਮੈਂ ਕਿਹਾ ਜੀ ਉਹਨਾਂ ਨੇ ਸਾਨੂੰ ਵੀਡੀਓ ਵੀ ਦਿੱਤੀਆਂ, ਉਹਨਾਂ ਨੇ ਸਾਡੀ ਮਦਦ ਕਰੀ, ਇੱਦਾਂ ਦੀ ਗੱਲ ਨਹੀਂ ਭਾਜੀ।
ਠੀਕ ਹੈ ਜੀ।
ਹਾਂਜੀ। ਬਾਕੀ ਗੱਡੀ ਉਹ ਜਦੋਂ ਉਸ ਤੋਂ ਬਾਅਦ ਅਸੀਂ ਚੌਂਕੀ ਚਲੇ ਗਏ, ਉਸ ਤੋਂ ਬਾਅਦ ਉਹਨਾਂ ਨੇ ਗੱਡੀ ਦਾ ਨੰਬਰ ਪਹਿਲਾਂ ਵਿਦਆਊਟ ਨੰਬਰ ਸੀਗੀ, ਉਸ ਤੋਂ ਬਾਅਦ ਗੱਡੀ ਦੇ ਨੰਬਰ ਪਲੇਟਾਂ ਲਾ ਕੇ ਕਿਸੇ ਪਾਸੇ ਲੈ
ਗੱਡੀ ਕਿੱਥੇ ਹੁਣ?
ਨੰਬਰ ਪਲੇਟ ਆਪ ਚੇਂਜ ਕਰ ਲੈਂਦੇ ਆ ਗੱਡੀ ਦਾ ਉਹ।
ਗਏ, ਨੰਬਰ ਪਲੇਟ ਲਾ ਕੇ ਕਿਸੇ CCTV
CCTV ਕੋਈ ਹੈਗੀ ਤੁਹਾਡੇ ਕੋਲ ਇਸ ਵਾਰ?
ਨਹੀਂ, ਗੱਡੀ ਉੱਥੇ ਖੜੀ ਆ ਕਿ ਲੈ ਗਏ?
ਹੈਗੀ ਸਰ। ਹਾਂਜੀ, ਗੱਡੀ ਲੈ ਗਏ ਜੀ ਉੱਥੋਂ।
ਕਿਹੜੇ ਥਾਣੇ ਕੋਲ ਚੋਂ ਕੰਪਲੇਂਟ ਲਿਖਾਈ ਤੁਸੀਂ?
ਇਹ ਆਪਣੀ ਕੰਗਣਵਾਲ ਚੌਂਕੀ ਹੈ ਜੀ। ਹਾਂਜੀ।
ਕੀ?
ਕੀ ਵੀਰੇ ਨਾਮ ਕੀ?